ਦੱਸ ਦਈਏ ਕੱਲ ਤੋਂ ਲਗਾਤਾਰ ਸਵੇਰੇ ਤੋਂ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਤੇ ਗੱਲ ਕਰੀਏ ਕੰਢੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਹੈ। ਤੇ ਦੱਸ ਦਈਏ ਕੱਲ ਹੁਸ਼ਿਆਰਪੁਰ ਹਲਕਾ ਦਸੂਹਾ ਦਾ ਪਿੰਡ ਪੱਛੀ ਕਰੋੜਾ ਦੇ ਵਿੱਚ ਵੀ ਬਹੁਤ ਜ਼ਿਆਦਾ ਇਹ ਪਾਣੀ ਕੱਲ ਆ ਗਿਆ ਸੀ, ਜਿਸ ਕਰਕੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਤੇ ਉੱਥੋਂ ਦੇ ਜੇ ਗੱਲ ਕਰੀਏ ਸੜਕਾਂ ਵੀ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਹਲਕਾ ਦਸੂਹਾ ਦਾ ਪਿੰਡ ਸਵਾਰ, ਇਹ ਕੰਢੀ ਨਹਿਰ ਤੇ ਮੌਜੂਦ ਹਾਂ। ਦੱਸ ਦਈਏ ਇੱਥੋਂ ਦੇ ਇੱਕ ਰੋਡ ਦੀਆਂ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਤੁਸੀਂ ਦੇਖ ਸਕਦੇ ਹੋ ਕੱਲ ਇਹ ਭਾਰੀ ਮੀਂਹ ਹੋਣ ਕਰਕੇ ਜੋ ਇੱਥੋਂ ਦਾ ਰੋਡ ਹੈ ਅੱਧਾ ਟੁੱਟ ਚੁੱਕਿਆ ਹੈ। ਸਲੈਪਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਤਰ੍ਹਾਂ ਇਹ ਟੁੱਟ ਚੁੱਕੀਆਂ ਹਨ, ਕਿਉਂਕਿ ਇੱਥੋਂ ਜੇ ਗੱਲ ਕਰੀਏ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਲੋਕ ਹੈ ਸਵੇਰੇ ਇਹ ਮੱਥਾ ਟੇਕਣ ਲਈ ਗਗਨ ਦਾ ਟਿੱਲਾ ਮੰਦਿਰ ਵਿਖੇ ਜਾਂਦੇ ਹਨ। ਇੱਥੇ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਇਹ ਗੱਲਬਾਤ ਕਰ ਰਹੇ ਹਨ ਵੀ ਇਹ ਕਿਸ ਤਰ੍ਹਾਂ ਇਹ ਰੋਡ ਟੁੱਟਿਆ ਹੈ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਇਹ ਜਿਹੜਾ ਰੋਡ ਟੁੱਟਿਆ ਹੈ, ਇਹ ਕੀ ਪੂਰਾ ਮਾਮਲਾ?
ਇਹ ਜੀ ਦੇਖੋ ਜੀ, ਪੂਰੀ ਦੋ ਦਿਨ ਹੋ ਗਏ ਜੋ ਲਗਾਤਾਰ ਬਾਰਿਸ਼ ਪੈ ਰਹੀ ਹੈ, ਉਹਦੇ ਕਾਰਨ ਇਹ ਪੂਰਾ ਰੋਡ ਟੁੱਟਿਆ, ਕਿਉਂਕਿ ਇਹ ਜੋ ਸੰਗਤ ਸਵਾਰ ਤੋਂ ਤੇ ਪਿੰਡ ਲਾਗੇ ਰਾਧਾ ਸਵਾਮੀ ਸਤਸੰਗ ਭਵਨ ਦੇ ਲਾਗੇ ਹੈ, ਔਰ ਜੋ ਘੁਗਵਾਲਾ, ਗੱਗੜ, ਜਗਿਆਲ, ਤਲਵਾੜੇ ਤੋਂ ਜੋ ਸੰਗਤ ਹਜ਼ਾਰਾਂ ਦੀ ਗਿਣਤੀ ਨਾਲ ਜੋ ਟਿੱਲੇ ਜਾਂਦੀਆਂ ਮੱਥਾ ਟੇਕਣ, ਬਾਬਾ ਅਹ, ਬਾਈ ਬਾਜੋਂ ਜੋ ਵੀ ਇੱਧਰ ਮੱਥਾ ਟੇਕਣ ਜਾਂਦੇ ਆ, ਤੇ ਉਹਨਾਂ ਦੇ ਕਰਕੇ ਸੰਗਤ ਨੂੰ ਖਤਰਾ, ਕਿਉਂਕਿ ਆਂਦੇ ਜਾਂਦੇ ਕੋਈ ਵੀ ਗੱਡੀ ਜਾਂ ਮੋਟਰਸਾਈਕਲ ਡਿੱਗਣ ਦੀ ਵਿੱਚ ਸੰਭਾਵਨਾ ਹੈ। ਤੁਗਲ ਸ਼ਾਹ ਬਾਬੇ ਦੇ ਵੀ ਲੋਕੀ ਜਾਂਦੇ ਆ ਮੱਥਾ ਟੇਕਣ ਇੱਧਰ ਸਵਾਰ ਬਾਬਾ ਬਾਈ ਬਾਜੂ ਦੀ ਜਗ੍ਹਾ, ਠੀਕ ਹੈ ਨਾ। ਤੇ
ਕੱਲ ਤੁਹਾਡੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ ਇੱਥੇ ਜਗ੍ਹਾ ਦੇ, ਉਸ ਟਾਈਮ ਇੱਥੇ ਨਾ ਤਾਂ ਬੈਰੀਕੇਡ ਸੀਗੇ, ਨਾ ਤਾਂ ਇਸ ਤਰ੍ਹਾਂ ਦਾ ਕੋਈ ਇਹ ਕੋਈ ਇੰਤਜ਼ਾਮ ਕੀਤਾ ਹੋਇਆ ਸੀਗਾ। ਲੱਗਦਾ ਨਹੀਂ ਪ੍ਰਸ਼ਾਸਨ ਇੱਥੇ ਪਹੁੰਚਿਆ ਦੇਖਣ ਵਾਸਤੇ?
ਜੀ ਜੀ ਪੱਕਾ ਪਹੁੰਚਾਂਗੇ ਤਾਂ ਹੀ ਜੀ, ਗੇਟ ਲੱਗੇ ਦੋਨੋਂ ਸਾਈਡ ਜੀ।
ਹੁਣ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਦਾ ਵੀ ਜਲਦੀ ਜਲਦੀ ਇਹਦੀ ਮੁਰੰਮਤ ਕੀਤੀ ਜਾਵੇ, ਕਿਉਂਕਿ ਕੋਈ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ।
ਥੋੜੀ ਅੱਗੇ ਜਾ ਕੇ ਦੇਖਿਆ ਸਕੂਲ ਨੂੰ ਜਾਣ ਵਾਲਾ ਰਸਤਾ ਉਹ ਵੀ ਨਹਿਰ ਕੰਢੇ ਉਹ ਵੀ ਟੁੱਟਿਆ ਹੋਇਆ, ਸਕੂਲ ਦੇ ਸਕੂਲ ਦੇ ਨਿੱਕੇ ਨਿੱਕੇ ਬੱਚੇ ਜਾਂਦੇ ਸਕੂਲ ਨੂੰ।
ਹਾਂ, ਇਹ ਵੀ ਜੀ ਜੀ, ਇਹ ਵੀ ਅਪੀਲ ਹੈ ਕਿ ਉਹਨੂੰ ਵੀ ਸਰਕਾਰ ਅੱਗੇ ਕਿ ਇਹਨੂੰ ਚੈੱਕ ਕਰੇ ਔਰ ਇਹਨੂੰ ਠੀਕ ਕਰਨ ਦੀ ਜਲਦੀ ਜਲਦੀ ਕਰੇ ਠੀਕ।
ਇੱਥੇ ਜੀ ਜੇ ਗੱਲ ਕਰੀਏ ਬੜਾਲੀਆਂ ਪਿੰਡ ਦੇ, ਜੋ ਨਜ਼ਦੀਕ ਪਿੰਡ ਬੜਾਲੀਆਂ ਦੇ ਸਰਪੰਚ ਵੀ ਪਹੁੰਚੇ ਨੇ। ਸਰਪੰਚ ਜੀ, ਪਹਿਲੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਸਰਪੰਚ ਸਾਹਿਬ, ਇਹ ਰੋਡ ਟੁੱਟਿਆ, ਕੀ ਮਾਮਲਾ ਲੱਗਿਆ ਪਤਾ?
ਹਾਂਜੀ, ਦੇਖੋ ਜੀ, ਇਹ ਰੋਡ ਪਹਿਲਾਂ ਵੀ ਟੁੱਟਿਆ ਹੈ, ਇੱਥੋਂ ਬਣਾਇਆ ਗਿਆ ਸੀਗਾ। ਤਾਂ ਇਹ ਮਤਲਬ ਬਾਰਿਸ਼ਾਂ ਚਾਰ ਪੰਜ ਦਿਨ ਲਗਾਤਾਰ ਤੋਂ ਪੈ ਰਹੀਆਂ, ਉਹ ਬਾਰਿਸ਼ਾਂ ਦੇ ਕਾਰਨ ਜਗ੍ਹਾ ਬਹਿਣ ਦੇ ਨਾਲ ਹੀ ਸੜਕ ਰੋਡ ਟੁੱਟ ਚੁੱਕਿਆ, ਤਾਂ ਪਾਣੀ ਤਕਰੀਬਨ ਲੋਕਾਂ ਦੇ ਇੱਧਰ ਘਰਾਂ 'ਚ ਵੀ ਜਾ ਰਿਹਾ। ਤਾਂ ਬਾਕੀ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਜੀ ਕਿ ਇੱਥੋਂ ਮੇਨ ਰੋਡ ਹੈ ਇਹ, ਇਹ ਦਸੂਹੇ ਨੂੰ ਵੀ ਜਾਂਦੀ ਦੁਨੀਆ, ਤਲਵਾੜੇ ਨੂੰ ਵੀ ਜਾਂਦੀ ਹੈ, ਬਾਬੇ ਦੇ ਮੱਥਾ ਟੇਕਣ ਵੀ ਜਾਂਦੀ ਹੈ। ਕੋਈ ਨਾ ਕੋਈ ਇੱਥੇ ਨੁਕਸਾਨ ਹੋਣ ਦਾ ਬਹੁਤ ਖਤਰਾ ਜੀ, ਬਹੁਤ ਚਾਂਸ ਨੇ। ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਨੂੰ ਬਣਾਇਆ ਜਾਏ।
ਸਰਪੰਚ ਸਾਹਿਬ ਜੀ, ਦੋ ਹਜ਼ਾਰ ਤੇਈ ਦੇ ਵਿੱਚ ਜੇ ਗੱਲ ਕਰੀਏ ਤਾਂ ਉਦੋਂ ਵੀ ਇਸ ਤਰ੍ਹਾਂ ਭਾਰੀ ਬਰਸਾਤ ਮੀਂਹ ਹੋਇਆ ਸੀਗਾ, ਉਸ ਟਾਈਮ ਵੀ ਰੋਡ ਟੁੱਟ ਗਿਆ ਸੀਗਾ। ਤਾਂ ਇਹ ਲੱਗਦਾ ਵੀ ਮੈਨੂੰ ਥੋੜਾ ਟਾਈਮ ਬਣਾਇਆ ਹੋਇਆ, ਦੁਬਾਰਾ ਟੁੱਟ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮੇਰੇ ਖਿਆਲ ਛੇ ਮਹੀਨੇ ਹੋਏ ਹੋਣੇ ਬਣਾਏ ਨੂੰ, ਤਾਂ ਬਣਾਉਣ ਤੇ ਬਾਵਜੂਦ ਤਾਂ ਛੇ ਮਹੀਨੇ ਹੋ ਤੇ ਬਾਅਦ ਫਿਰ ਇਹ ਚਾਰ ਪੰਜ ਦਿਨ ਵਰਖਾ ਇੰਨੀਆਂ ਤੇਜ਼ ਪਈਆਂ, ਉਹਦੇ ਨਾਲ ਇਹ ਸੜਕ ਰੋਡ ਬਹਿ ਚੁੱਕਾ ਤੇ ਟੁੱਟ ਚੁੱਕਾ ਜੀ।
ਹੁਣ ਕੀ ਅਪੀਲ ਕਰਨੀ ਹੈ ਪ੍ਰਸ਼ਾਸਨ ਨੂੰ?
ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਅਪੀਲ ਕਰਨੇ ਆ ਕਿ ਇਸ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਇੱਥੇ ਖਤਰਾ ਬਹੁਤ ਹੈ, ਲਾਗੇ ਨਹਿਰ ਹੈ ਜੀ, ਗੱਡੀ ਗੁੱਡੀ ਡਿੱਗਣ ਦਾ, ਸੱਟ ਚੋਟ ਲੱਗਣ ਦਾ ਬਹੁਤ ਨੁਕਸਾਨ ਹੋ ਹੋ ਸਕਦਾ ਬੰਦੇ ਦਾ। ਤਾਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਅਪੀਲ ਹੈ ਸਾਡੀ ਕਿ ਇਹਨੂੰ ਜਲਦ ਤੋਂ ਜਲਦ ਤਿਆਰ ਕੀਤਾ ਜਾਵੇ।
ਇਹ ਗੱਲਬਾਤ ਕੀਤੀ ਹੈ ਇੱਥੋਂ ਦੇ ਜੋ ਸਥਾਨਕ ਲੋਕ ਨੇ, ਉਹਨਾਂ ਦਾ ਕਹਿਣਾ ਹੈ ਵੀ ਇਹ ਜਿਹੜਾ ਰੋਡ ਕੱਲ ਜਿਹੜੀ ਭਾਰੀ ਬਰਸਾਤ ਹੋਣ ਕਰਕੇ, ਮੀਂਹ ਹੋਣ ਕਰਕੇ ਆਰ ਰੋਡ ਟੁੱਟੇ। ਇੱਕ ਵਾਰੀ ਮੈਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਦੱਸ ਦਈਏ, ਇਹ ਉਹ ਰੋਡ ਹੈ ਜਿਸ ਰੋਡ ਦੇ ਤਾਂ ਹੀ ਲੋਕ ਇੱਥੇ ਗਗਨ ਦੀ ਟਿੱਲਾ ਮੰਦਿਰ ਹੈ, ਉੱਥੇ ਮੱਥਾ ਟੇਕਣ ਲਈ ਜਾਂਦੇ ਨੇ, ਤੂਗਲ ਸਾਹਿਬ ਨੂੰ ਜਾਂਦੇ ਜਾਂ ਕਿਸੇ ਹੋਰ ਕੰਮਾਂ ਨੂੰ ਵੀ ਜਾਂਦੇ ਨੇ। ਇਸ ਰੋਡ ਦੀ ਵੀ ਹਾਲਤ ਅ, ਬਹੁਤ ਮਾੜੀ ਹੋ ਚੁੱਕੀ ਹੈ, ਰੋਡ ਟੁੱਟ ਚੁੱਕਿਆ ਹੈ। ਔਰ ਸਾਡੀ ਵੀ ਇਹ ਅਪੀਲ ਹੈ, ਜਿਹੜੇ ਇੱਥੋਂ ਨਿਕਲਦੇ ਨੇ ਜਾਂ ਗੁਜ਼ਰਦੇ ਨੇ ਡੇਲੀ, ਉਹਨਾਂ ਅੱਗੇ ਅਪੀਲ ਹੈ ਵੀ ਚੁੱਕੀ ਹੈ। ਔਰ ਜਿਸ ਤਰ੍ਹਾਂ ਅੱਜ ਵੀ ਬਰਸਾਤ ਹੋ ਰਹੀ, ਲੱਗਦਾ ਹੋਰ ਜ਼ਿਆਦਾ ਇਹ ਰੋਡ ਇਹ ਟੁੱਟ ਸਕਦਾ ਹੈ। ਨਵੀਂ ਖਬਰ ਲੈ ਕੇ ਜਲਦ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Nation News.